ਹੈਰਾਨ ਕਰਨ ਵਾਲੀਆਂ ਤਸਵੀਰਾਂ ਆਈਆਂ ਸਾਹਮਣੇ ਤੁਸੀਂ ਵੀ ਤਸਵੀਰਾਂ ਵੇਖ ਕੇ ਹੋਵੋਗੇ ਹੈਰਾਨ ਦੋਸਤੋ ਇਹ ਵੀਡੀਓ ਸੋਸ਼ਲ ਮੀਡੀਆ ਤੇ ਜੰਗਲ ਦੀ ਅੱਗ ਵਾਂਗ ਫੈਲ ਰਹੀ ਹੈ ਇੱਕ ਵਿਅਕਤੀ ਨੇ ਆਪਣੀ ਗੱਡੀ ਵੇਚੀ ਅਤੇ ਉਸ ਦਾ ਸੌਦਾ 20 ਲੱਖ ਰੁਪਏ ਚ ਕੀਤਾ ਸੀ ਸੌਦਾ ਹੋਣ ਤੋਂ ਬਾਅਦ ਉਸ ਨਾਲ ਹੋ ਗਈ ਵੱਡੀ ਠੱਗੀ ਦੋਸਤੋ ਪਹਿਲਾਂ ਹੁੰਦੀਆਂ ਸੀ ਲੋਕਾਂ ਨਾਲ ਆਨਲਾਈਨ ਠੱਗੀਆਂ ਹੁਣ ਹੱਥੋ ਹੱਥੀ ਲੱਗ ਰਿਹਾ ਲੱਖਾਂ ਦਾ ਚੂਨਾ ਜੀਆਂ ਦੋਸਤੋ 20 ਲੱਖ ਰੁਪਏ ਦੇ ਸੋਦੇ ਦੇ ਵਿੱਚ ਗੱਡੀ ਵਾਲੇ ਨੂੰ ਬਚਿਆ ਸਿਰਫ 4000 ਰੁਪਈਆ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ 500 ਵਾਲੇ ਬੰਡਲ ਦੇ ਉੱਤੇ ਅਤੇ ਨਿਚਲੇ ਪਾਸੇ 500 ਦਾ オリジナル ਨੋਟ ਲਾ ਦਿੱਤਾ ਹੈ ਤੇ ਵਿੱਚੋਂ ਤੁਸੀਂ ਦੇਖ ਸਕਦੇ ਹੋ ਕਿ ਸਫੇਦ ਕਾਗਜ਼ ਨਹੀਂ ਤੁਸੀਂ ਵੀ ਦੇਖੋ ਇਹ ਹੈਰਾਨ ਕਰਨ ਵਾਲੀਆਂ ਤਸਵੀਰਾਂ 4000 ਚ ਲੈ ਕੇ 20 ਲੱਖ ਵਾਲੀ ਗੱਡੀ ਤੇ ਲਾ ਗਏ ਵੱਡਾ ਚੂਨਾ ਦੋਸਤੋ ਆ ਵੀਡੀਓ ਪੂਰੀ ਵੇਖਿਓ ਐਂਡ ਟੱਕਰ ਵੇਖਿਓ ਤਾਂ ਕਿ ਤੁਹਾਨੂੰ ਪੂਰੀ ਸਮਝ ਲੱਗ ਸਕੇ ਪਹਿਲਾਂ ਤਾਂ ਆਨਲਾਈਨ ਠੱਗੀਆਂ ਹੁੰਦੀਆਂ ਸੀ ਹੁਣ ਤਾਂ ਬਾਈ ਹੈਂਡ ਠੱਗੀਆਂ ਹੋਣ ਲੱਗ ਪਈਆਂ ਆ ਕਿਸੇ ਭਰਾ ਨੇ 20 ਲੱਖ ਦੀ ਗੱਡੀ ਵੇਚੀ ਸੀਗੀ ਉਹਨੂੰ ਚਾਰ ਗੁੱਟੀਆਂ ਦੇ ਕੇ 5-5 5-5 ਲੱਖ ਦੀਆਂ 5-500 ਦੀਆਂ ਨੋਟਾਂ ਦੀਆਂ ਬੜੇ ਸ਼ਾਨਦਾਰ ਤਰੀਕੇ ਨਾਲ ਠੱਗੀ ਮਾਰੀ ਆ ਬਾਈ ਨਾ ਉਹ ਤਾਂ ਜਦੋਂ ਬੈਂਕ 'ਚ ਬੰਦਾ ਪੈਸੇ ਜਾਵਾ ਕਰਾਉਣ ਗਿਆ ਉਹਨਾਂ ਨੇ ਗੱਟੀਆਂ ਖੋਲ ਕੇ ਵੇਖੀਆਂ ਹਨ ਬੜੇ ਪੜਾ ਤੈ ਉਦੋਂ ਪਤਾ ਲੱਗਿਆ ਗੱਡੀਆਂ ਐਸਾ ਹੋਣਾ ਬਣਾਏ ਜਿਵੇਂ ਸਾਈਡ ਤੋਂ ਵੀ ਉਵੇਂ ਨੁਕਰਾਂ 5-500 ਨੋਟਾਂ ਦੀਆਂ ਜਿਵੇਂ ਲੈਣਾ ਹੁੰਦੀਆਂ ਨੁਕਰਾਂ ਦਾ ਕਲਰ ਹੁੰਦਾ ਸਾਈਡ ਤੋਂ ਉਵੇਂ ਪੂਰੀ ਝਲਕ ਪੈਂਦੀ ਆ ਵੇਖਣ ਲੱਗਾ ਜੀ 5-5 ਨੋਟ 100 ਦੀਆਂ ਗੱਡੀਆਂ ਵਿੱਚ 10 ਕੜਕਦੇ ਕੜਕਦੇ ਨੋਟਾਂ ਦੀਆਂ ਪਰ ਬੰਦੇ ਨੂੰ 20 ਲੱਖ ਰੁਪਏ ਦਾ ਚੂਨਾ ਲੱਗ ਗਿਆ 4000 ਰੁਪਏ ਦੇ ਕੇ 20 ਲੱਖ ਦੀ ਗੱਡੀ ਲੈ ਗਏ ਇੰਨਾ ਮੋਟਾ ਫੋਲਡਿੰਗ ਲਾਇਆ ਵੀ ਛੇਤੀ ਬੰਦਾ ਫੋਲ ਨਹੀਂ ਸਕੇ ਇੱਕ ਨੋਟ ਗੱਡੀ ਦੇ ਉੱਪਰ 500 ਦਾ ਲੱਗਿਆ ਆ ਇੱਕ نیچے ਲੱਗਿਆ ਵਿੱਚ ਸਾਰੀਆਂ ਗੱਡੀਆਂ ਸਪੇਜ ਪੇਪਰ ਆ ਖਾਲੀ ਜਿਹਾ ਵਾਈਟ ਪੇਪਰ ਨੂੰ ਕਰਾ ਦੇ ਰੰਗ ਕੀਤਾ ਲੈਣਾ ਵਜੀਆਂ ਆ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਰੇ ਤਾਂ ਕਿ ਕਿਸੇ ਹੋਰ ਵੀਰ ਨਾਲ ਠੱਗੀ ਨਾ ਵਜੇ ਕਦੇ ਵੀ ਆਪਾਂ ਪੇਮੈਂਟ ਕਿਸੇ ਤੋਂ ਲੈਣ ਜਾਂ ਦੇਣ ਜਾਂ ਆਦੀ ਤਸੱਲੀ ਕਰੋ ਪੂਰੀ ਪੂਰੇ ਸਵੇਰੇ ਤੇ ਉਹ ਘੰਟਾ ਲੱਗ ਜੇ ਰੋਟ ਗਣ ਕੇ ਲਓ ਚੰਗੀ ਤਰ੍ਹਾਂ ਪਰਖ ਕੇ ਲਓ ਤਾਂ ਕਿ ਠੱਗੀ ਤੋਂ ਬਚ ਸਕੀਏ ਇਹਦੇ ਡੀ ਖੋਲ ਕੇ ਤਨੂੰ ਕਿੱਥੋਂ ਕਿੰਨੇ 76 ਤਰੀਕੇ ਨਾਲ ਬੰਦੇ ਨੇ ਠੱਗੀ ਹੋਈ ਆ ਸਟੈਂਪ ਵੀ ਲਗਾ रखी ਉਹਤੇ ਬਕਾਇਦਾ ਬੈਂਕ ਦੀਆਂ ਮੋਹਰਾਂ ਲੱਗੀਆਂ ਆ ਸਿਰિયલ ਨੰਬਰ ਲਿਖਿਆ ਹੋਇਆ ਹਰੇਕ ਗੱਡੀ ਤੇ ਬੈਂਕ ਦੀ ਮੋਹਰ ਲੱਗੀ ਹੋਈ ਹੈ ਇਹਦਾ ਬੰਦਾ ਬੈਂਕ 'ਚ ਜਾਵਾ ਕਰਵਾਉਣ ਜਾਵੜਿਆ ਤਾਂ ਉਹਨੂੰ ਫੇਰ ਪਤਾ ਲੱਗਿਆ ਕਿ ਠੱਗੀ ਹੋਈ ਹੈ ਦੇ ਬੰਦਾ ਹਾਰਡ ਪੁਲਕੀ ਲਾਇਆ ਆ ਤੇ ਵੀ ਸਿੱਧੀ ਬੰਦਾ ਕੋਲ ਨਾ ਸਕੀ ਵੀਡੀਓ ਨੂੰ ਵਾਟ ਤੋਂ ਸ਼ੇਅਰ ਕਰੋ ਆਪ ਦੀ ਕਮੈਂਟਾਂ ਵਿੱਚ ਰਹਿ ਵੀ ਦਿਓ ਪਹਿਲਾਂ ਤਾਂ ਕੋਹਾਂ ਦੇ ਠੱਗੀਆਂ ਹੁੰਦੀਆਂ ਸੀ ਉਹ ਤਾਂ ਬਾਇ ਹੈਂਡ ਹੋਣ ਲੱਗ ਪਿਆ ਦੇਖੋ ਪੇਪਰ ਨੂੰ ਕਿਸ ਕਿਸ ਢੰਗ ਨਾਲ ਡਿਜ਼ਾਈਨ ਕੀਤਾ ਨੁਕਰਾ ਉਸ ਦਾ 500 ਦੀਆਂ ਬਣਾਈਆਂ ਬਾਕੀ ਸਾਰੇ ਖਾਲੀ ਪੇਪਰ ਆ ਸਾਰੇ ਗੱਡੀਆਂ ਦੇ ਵਿੱਚ ਕੋਈ ਐਡਿੰਗ ਨੋਟ ਸਿਰਫ ਇੱਕ ਤੇ ਇੱਕ ਥੱਲੇ ਆ। ਚਾਰ ਪੈਕੇਟਾਂ ਦੇ ਵਿੱਚ ਸਿਰਫ 3000 ਰੁਪਏ ਪੀਏ ਨਿਕਲੇ। 3000 ਰੁਪਏ ਦੇ ਬੰਦੇ ਨੇ ਤੋਂ ਗੱਡੀ ਠੱਗੀ ਮਾਰ ਕੇ ਲੈ ਗਏ। ਦੇਖੋ। ਸਾਰੇ ਖਾਲੀ ਪੇਪਰ। ਉਹ ਕਹਦਾ ਸੀਰੀਅਲ ਨੰਬਰ ਬੈਂਕ ਦੀਆਂ ਮੋਹਰਾ ਇਹ ਤਾਂ ਜਿਹੜੀਆਂ ਲੱਗੀਆਂ ਨੇ ਸਾਰੇ ਲੱਗਿਆ ਹੋਇਆ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਕਮੈਂਟਾਂ ਵਿੱਚ رائے ਜ਼ਰੂਰ ਦਿਓ।